ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਪਿੱਛੇ ਇੱਕ ਮੰਦਭਾਗੀ ਘਟਨਾ ਹੋਈ, ਆਪਣੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ। ਉਹ ਮੁੰਡੇ ਨੂੰ ਕਹਿੰਦੇ ਭਾਈ ਵੀ ਦਿਮਾਗ ਦੇ ਮੈਂਟਲੀ ਪ੍ਰੋਬਲਮ ਸੀ, ਉਹ ਮੈਂਟਲੀ ਪ੍ਰੋਬਲਮ ਸੀਗੀ ਉਹਨੂੰ ਦਿਮਾਗ ਨੂੰ, ਤੇ ਭਾਈ ਵੀ ਮੁੰਡੇ ਮੈਂਟਲੀ ਪ੍ਰੋਬਲਮ ਸੀ, ਉਹਨਾਂ ਦੇ ਘਰਦਿਆਂ ਨੂੰ ਭਾਈ ਚਾਹੀਦਾ ਵੀ ਉਹਨੂੰ ਮੈਡੀਸਨ ਦਵਾਉਣ। ਤੇ ਬੇਅਦਬੀ ਕਰਨ ਵਾਸਤੇ ਸਾਡੇ ਗੁਰੂ ਗ੍ਰੰਥ ਸਾਹਿਬ ਕਿਉਂ ਇਹਨਾਂ ਨੂੰ ਦੱਸਦਾ ਵਾ? ਇਹ ਭਾਈ ਕੁਛ ਨਹੀਂ, ਇਹ ਨਾ ਸਭ ਰਲੇ ਮਿਲੇ ਆ। ਆਪਣੇ ਕਹਿੰਦੇ ਨੇ ਕਿ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਸਾਡੇ ਬਾਣੀ ਗੁਰੂ ਦੇ ਅੰਗ ਆ। ਜੇ ਇਹਨਾਂ ਦੀ ਕੋਈ ਬੇਅਦਬੀ ਕਰੂਗਾ ਫਿਰ ਅਸੀਂ ਉੱਠਾਂਗੇ ਤੇ ਬੋਲਾਂਗੇ। ਜੋ ਉਸ ਮੁੰਡੇ ਨਾਲ ਹੋਇਆ ਬਹੁਤ ਵਧੀਆ ਕੀਤਾ ਭਾਈ, ਜੈਸੀ ਕਰਨੀ ਵੈਸੀ ਭਰਨੀ। ਆ ਗੁਰਬਾਣੀ ਦੇ ਵਿੱਚ ਕਿਹਾ ਵੀ ਫਿਰ ਬੇਅਦਬੀ ਕਰਨ ਵਾਸਤੇ ਸਾਡੀ ਗ੍ਰੰਥ ਸਾਹਿਬ ਕਿਉਂ ਇਹਨਾਂ ਨੂੰ ਦੱਸਦਾ? ਯੀਸੂ ਮੀਸੂ ਵਾਲੇ ਬਾਈਬਲ ਦੀ ਕਿਤੇ ਬੇਅਦਬੀ ਹੋਈ? ਪਾਕਿਸਤਾਨ ਦੇ ਵਿੱਚ ਕੁਰਾਨ ਦੀ ਬੇਅਦਬੀ ਹੋਈ? ਇਹਨਾਂ ਨੂੰ ਸਾਡੀ ਗ੍ਰੰਥ ਸਾਹਿਬ ਕਿਉਂ ਦੱਸਦਾ ਵਾ? ਵੀ ਮੈਂ ਭਾਈ ਬੋਲਣਾ ਚਾਹੁੰਦਾ ਸੀਗਾ ਪਰ ਬੋਲਿਆ ਗਿਆ ਵਾ, ਠੀਕ ਹੈ। ਆ ਜਿੰਨੇ ਸਾਡੇ ਗੁਰੂ ਗ੍ਰੰਥ ਸਾਹਿਬ ਨੇ ਗੁਰਦੁਆਰਿਆਂ ਦੇ ਵਿੱਚ ਬਿਰਾਜਮਾਨ ਨੇ, ਭਾਈ ਨਿਹੰਗ ਸਿੰਘਾਂ ਨੂੰ ਬੇਨਤੀ ਹੈ, ਜਿੱਥੇ ਵੀ ਸੇਫਟੀ ਨਹੀਂ ਹੈਗੀ, ਸ਼ੀਸ਼ਾ ਚਾਰੇ ਪਾਸੇ ਸ਼ੀਸ਼ਿਆਂ ਦੇ ਦਰਵਾਜ਼ੇ ਲਗਾਏ ਜਾਣ ਵੀ ਤਾਂ ਆਪਣੇ ਗ੍ਰੰਥ ਸਾਹਿਬ ਜੀ ਦੀ ਅੱਗੇ ਤੋਂ ਬੇਅਦਬੀ ਨਾ ਹੋਵੇ। ਤੇ ਜੋ ਇਹੋ ਜਿਹੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਫਿਰ ਭਾਈ ਉਹਨਾਂ ਦੀ ਬਣਦੀ ਸਜ਼ਾ ਦਿੱਤੀ ਜਾਵੇ, ਵੱਧ ਤੋਂ ਵੱਧ ਵੀ ਵੱਧ ਤੋਂ ਵੱਧ ਉਹਨਾਂ ਦੀ ਬਣਦੀ ਸਜ਼ਾ ਦਿੱਤੀ ਜਾਵੇ, ਜੋ ਗਾਂਹ ਤੋਂ ਕੋਈ ਸਾਲਾ ਉੱਠ ਕੇ ਵੀ ਸਾਡੇ ਗ੍ਰੰਥ ਸਾਹਿਬ ਮਹਾਰਾਜ ਨੂੰ ਉਹਦੇ ਅੰਗ ਨਾ ਪਾੜੇ। ਆ ਮੈਂ ਭਗਵੰਤ ਮਾਨ ਸਰਕਾਰ ਨੂੰ ਵੀ ਬੇਨਤੀ ਕਰਦਾ, ਮਾਨ ਸਾਹਿਬ ਤੁਸੀਂ ਕਿੱਥੇ ਸੁੱਤੇ ਪਏ ਹੋ? ਜਿਹੜੇ ਕੰਮ ਕਰਨ ਵਾਲੇ ਉਹ ਤੁਸੀਂ ਕੰਮ ਕਰਦੇ ਨਹੀਂਗੇ। ਆ ਸਾਡੇ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਹੈ, ਉਹ ਤੁਸੀਂ ਜਾ ਕੇ ਮਾਨ ਸਾਹਿਬ ਦਰਬਾਰ ਸਾਹਿਬ ਜਾ ਕੇ ਸਿਰ ਝੁਕਾਉਂਦੇ ਹੋ। ਜਦੋਂ ਇਹੋ ਜਿਹੀ ਬੇਅਦਬੀ ਹੁੰਦੀ ਹੈ ਉਦੋਂ ਤਾਂ ਤੁਸੀਂ, ਤੁਹਾਡਾ ਮੈਂ ਇੱਕ ਬਿਆਨ ਨਹੀਂ ਸੁਣਿਆ। ਆ ਚੰਗੀ ਲੱਗੀ ਤਾਂ ਵੀਡੀਓ ਨਾ ਮਾਨ ਸਾਹਿਬ ਤੱਕ ਜ਼ਰੂਰ ਪਹੁੰਚਾਇਓ ਭਾਈ। ਆ ਤੁਹਾਡੇ ਆਪਣੇ ਨਿਹੰਗ ਸਿੰਘਾਂ ਨੂੰ ਵੀ ਮੈਂ ਬੇਨਤੀ ਕਰਦਾ ਵਾਂ ਵੀ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਨਾ ਹੋਣ ਦਿਓ। ਘੱਟੋ ਘੱਟ ਪਿਛਲੇ ਸਾਲਾਂ ਵਿੱਚ ਕਿੰਨੀਆਂ ਬੇਅਦਬੀਆਂ ਹੋਈਆਂ, ਉਹਨਾਂ ਨੂੰ ਰੋਕਿਆ ਜਾਵੇ, ਨਹੀਂ ਤਾਂ ਇਹਨਾਂ ਨੇ ਕਿੱਥੇ ਆ। ਇਹ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ, ਐਵੇਂ ਨਹੀਂ ਚਵਰ ਛਤਰ ਚੌਰ ਸਾਹਿਬ ਇਹ ਤੇ ਝੁੱਲਦਾਗਾ। ਇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਖੁਦ ਨੇ। ਐਵੇਂ ਥੋੜੀ ਲੋਕੀ ਲੱਖਾਂ ਲੱਖਾਂ ਦੇ ਲੱਖਾਂ ਲੱਖਾਂ ਦੇ ਪੋਸ਼ਾਕ ਲੈ ਕੇ ਆਉਂਦੇ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਉਣ ਵਾਸਤੇ। ਤੇ ਇਹਨਾਂ ਦੀ ਮੱਤ ਕਿੱਥੇ ਗਈ ਇਹਨਾਂ ਦੀ? ਬਾਂਸ ਪੁਟਾਈ ਮੁੰਡਿਆ ਮਿਊ ਮਤ ਡੂਬੈ ਕੋਈ, ਚੰਦਨ ਕੇ ਨਿਕਟੈ ਵਸੈ ਬਾਂਸ ਸੁਗੰਧ ਨਾ ਹੋਈ। ਭਾਈ ਬੇਨਤੀ ਕਰਦੇ ਆ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਨਾਜ਼ਰ ਨੇ ਸਾਡੇ ਕੋਲੇ। ਜਦੋਂ ਸਾਬਤ ਸਵਰੂਪ ਹੋਏ, ਪੰਜਾਂ ਸਾਲਾਂ ਨੂੰ ਮਹਾਰਾਜ ਦਾ ਹੁਕਮ ਹੋਇਆ, ਤੁਹਾਡੇ ਸਾਹਮਣੇ ਆਉਂਗਾ। ਤੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਨਹੀਂ ਹੋਣ ਦੇਣੀਆਂ ਤੇ ਨਾ ਹੀ ਹੋਣ ਦੇਵਾਂਗੇ। ਜਿਹੜਾ ਵੀ ਬਈ ਇਦਾਂ ਕਰੂਗਾ, ਉਹਨੂੰ ਫਿਰ ਸਜ਼ਾ ਦਿੱਤੀ ਜਾਊਗੀ। ਆਪੋ ਆਪਣਾ ਹਿਸਾਬ ਲਾ ਲਿਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।